ਪੱਧਰਾ ਪੱਧਰਾ ਖਿੱਚੋ, ਪੱਧਰਾ ਪੱਧਰਾ।
ਦੇ ਪਿਆ ਵਾ।
ਜ਼ਿਆਦਾ ਉੱਚਾ ਨਾ ਨਾ ਚੁੱਕੋ, ਜ਼ਿਆਦਾ ਉੱਚਾ ਨਾ ਚੁੱਕੋ। ਅਰਮਾਨ ਨਾਲ ਥੱਲੇ ਥੱਲੇ ਵੇਖ ਕੇ, ਪਰਲਾ ਬੰਨਾ ਵੇਖ ਕੇ ਮਾੜਾ ਜਾ।
ਹੱਥ ਪਾਓ ਇਹ ਥੱਲੇ ਆਏ ਨਾ।
ਥੋੜਾ ਜਿਹਾ ਪਰੇ ਨੂੰ ਕਰੋ।
ਸਹੀ ਜੇ, ਐਨੂੰ ਐਨੂੰ ਮਾੜਾ ਜਾ ਹੁੰਦਾ।
ਪਰੇ ਨੂੰ ਕਰੋ। ਖੁੱਡੇ ਖੁੱਡੇ ਖੁੱਡੇ।
ਬਸ ਇਥੋਂ ਭਾਵੇਂ ਟਰੈਕਟਰ ਪਾ ਲਓ ਮਾੜਾ ਜਾ, ਇੱਥੇ ਟਰੈਕਟਰ ਪਾ ਲਓ।
ਆ ਟਰੈਕਟਰ ਥੱਲੇ ਇੱਟ ਦੇ ਕੋਈ, ਥੱਲੇ ਇੱਟ ਦੇ।
ਸਹੀ ਜੇ ਜੇ ਰੱਖ ਦੋ। ਨਹੀਂ ਕੋਈ ਨਹੀਂ, ਕੋਈ ਨਹੀਂ, ਆਉਣ ਦੇ, ਆਉਣ ਦੇ ਥੱਲੇ ਆਉਣ ਦੇ, ਆਉਣ ਦੇ, ਕਿਤੇ ਨਹੀਂ ਜਾਂਦਾ, ਕਿਤੇ ਨਹੀਂ ਜਾਂਦਾ। ਬਸ ਠੀਕ ਆ।
ਨਸੜਾ ਟਰੈਕਟਰ।
ਹਾਂ, ਲਿਆ ਟਰੈਕਟਰ।
ਹਾਂ, ਉਹ ਟਰੀ ਕਾ ਤੋਂ ਜਾਣਾ ਵਾ?
ਉਹ ਆ ਜਾਣਾ, ਕੋਈ ਨਹੀਂ, ਟਰੈਕਟਰ ਪੈ ਜਾਣਾ। ਡਰੀ ਕਾਹਤੋਂ ਜਾਣਾ?
ਇਹ ਟਰਾਲੀ ਮਿੱਟੀ ਜਿੰਨਾ ਨਹੀਂ ਭਾਰੇ ਹੈਗਾ।
ਇੱਕੇ ਦਮ ਰਿੜਨਾ ਨਹੀਂ ਆ ਟਰੈਕਟਰ ਨਾਲ।
ਆ ਲਿਆਓ ਟਰੈਕਟਰ ਨਾਲ ਰਿੜਨਾ ਨਹੀਂ ਇੱਕੇ ਦਮ, ਇਸ ਤਰ੍ਹਾਂ ਰਿੜ ਜਾਣਾ ਇਹਨੇ, ਭੱਜ ਆਉਣਾ ਗਾਂਹ ਨੂੰ।
ਏਦਾਂ ਰੇੜ ਪਊਗਾ। ਹਾਂ, ਏਦਾਂ ਕੰਮ ਰੇੜ ਜਾਣਾ। ਆ ਟਰਾਲੀ ਜਿੰਨਾ ਤੇਰੀ ਭਾਰੇ ਦਾ ਮਣਾ ਥੱਲੇ ਹੀ ਸੱਦ ਲਾਇਆ ਨਹੀਂ।
ਕਿਹੜਾ ਥੱਲੜਾ ਹਿੱਸਾ ਥੱਲੇ ਉਹ ਇਦਾਂ ਹੀ ਆ।
ਆਹੋ, ਚੱਲ ਮੁਣਾ ਇਹਨਾਂ ਨਾਲ ਵੀ ਦੂਜੇ ਨੂੰ ਕਰਕੇ ਲਾ ਦਾਂਗੇ।
ਆਹੋ।
ਆਹੋ, ਇਹ ਸਹੀ ਮੁੜ ਕੇ ਕਿਵੇਂ ਛੱਤ ਤੇ ਬਣਾਈ ਦੀ।
ਹਾਂ, ਛੱਤ ਤੇ ਬਣਾਈ ਨੀ।
ਆ ਗੁਰਜੰਟ ਫੜ, ਗੁੱਲਾ ਪਾਈਏ ਕੋਈ ਇਹਦੇ ਚ।
ਹਾਂ ਹਾਂ ਹਾਂ, ਤੇ ਕੋਈ ਗੱਲ ਨਹੀਂ, ਗੋਪਾ ਵਾਲਿਆ ਜਿੰਨਾ ਤੇ ਨਹੀਂ ਹੈਗਾ।
ਆਉਣ ਦੇ, ਹੋਰ ਥੋੜੀ ਮਿੱਟੀ ਚ ਪਾਣਾਗੇ ਇੱਥੇ। ਗੁੱਲਾ ਕਿੱਥੇ ਜਮਾ ਆਉਣ ਦੋ।
ਇੱਥੇ
ਉਂਗਲ ਲਾ ਲਾ ਰੇ ਮੋਣਿਆ।
ਚੁੱਕਦੇ ਖਲੋ ਜਾ। ਚਲੋ ਤਾਂ ਚੁੱਕੋ
ਚੁੱਕੋ ਚੁੱਕੋ ਚੁੱਕੋ।
ਮਾੜਾ ਜਿਹਾ, ਆਉਣ ਤੋਂ ਗਾਂਹ ਆਉਣ ਦੋ।
ਅੱਛਾ, ਇਦਾਂ ਬੜਾ ਹਿਸਾਬ ਮੋਣਿਆ ਤੈਨੂੰ ਇਹ।
ਚੱਲ ਪਾਓ ਲਿਫਟ ਮਾੜੀ ਜੀ, ਤਾਂ ਚੁੱਕੋ।
ਚਾਚਾ, ਤਾਂ ਚੁੱਕ ਲਿਫਟ।
ਲਿਫਟ ਤਾਂ ਥੱਲੇ ਲੱਗਦੀ ਜਾਂਦੀ। ਬਸ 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 ਬਸ, ਜਿਆਦੀ ਨਹੀਂ, ਪੱਧਰੀ ਜੀ।
ਬਸ ਥੱਲੇ ਮਾੜਾ ਜਿਹਾ ਪਾ ਦੇ ਨਾਲ।
ਕਿੱਲ ਲਾ ਦੇ ਮੜਾ।
ਹਾਂ ਬਸ, ਥੱਲੇ ਨੱਟ ਦੀ ਲੋੜ ਨਹੀਂ।
ਮੈਂ ਜਾ ਚਾ ਪੂਰੀ ਦੇ। ਚੱਲ ਆਪਾਂ ਘੁਮਾ ਇਹਨੂੰ।
ਬਸ ਸਹੀਜੇ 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 ਬਾਬਾ, ਪਹਿਲਾ ਲੋ ਲਾ ਕੇ ਤੇ ਸਹੀਜੇ ਸਹੀਜੇ ਮਾੜਾ ਜਿਹਾ ਬਸ ਚੱਲ ਕੇ।
ਕਾ ਜਾ ਜਾ ਘੁਮਾ।
ਗਿੱਲ ਹਲਾਰਾ ਨਾ ਮਾਰੇ, ਮਾੜਾ ਜਿਹਾ ਧਿਆਨ ਨਾਲ।
ਮੋਣਾ ਫੜ ਗੱਡੀ, ਮੋਣਾ ਗੱਡੀ ਫੜ।
ਗੱਡੀ ਨਾ ਫੜ ਤੂੰ, ਮੈਨੂੰ ਮੈਨੂੰ ਨਾਲ ਨਾਲ ਜਾਣ ਦੇ ਮਾੜਾ ਜਿਹਾ।
ਅੱਛਾ,
ਬਾਬਾ ਪਹਿਲਾ ਲੋ ਲਾ ਲਾ,
ਹਾਂ, ਗੱਡੀ ਘੁਮਾਉਣਾ।
ਬਸ ਸਿੱਧਾ ਹੀ ਜਾਣ ਦੇ ਟਰੈਕਟਰ।
ਆ ਫੜ ਲੈ ਨਾਲ, ਆ ਨਾਲ ਫੜ ਲੈ।
ਸਿੱਧਾ ਕਰਕੇ, ਸਿੱਧਾ ਕਰਕੇ, ਸਿੱਧਾ ਕਰਕੇ ਜਾਣ ਦੇ, ਜਾਣ ਦੇ ਸਿੱਧਾ। ਇਧਰੋਂ ਲੱਗ ਜਾਣਾ ਯਾਰ। ਚੱਲ ਜਾਣ ਦੇ, ਕੋਈ ਨਹੀਂ। ਚੱਲ ਕੇ, ਚੱਲ ਕੇ, ਚੱਲ ਕੇ ਮਾੜਾ ਇਧਰੋਂ ਚੱਲ ਕੇ ਜਾਣ ਦੇ, ਜਾਣ ਦੇ, ਜਾਣ ਦੇ, ਸਹੀਜੇ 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 ਬਾਬਾ, ਸਹੀਜੇ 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 ਸਹੀਜੇ, ਜਾਣ ਦੇ, ਜਾਣ ਦੇ, ਸਹੀਜੇ ਸਹੀਜੇ, ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ। ਬਸ ਜਾਣ ਦੇ, ਜਾਣ ਦੇ, ਜਾਣ ਦੇ। ਨਿਕਲ ਆਇਆ ਤੇ ਧਿਆਨ ਨਾਲ ਜਾਣ ਦੇ।
ਬਸ ਸਹੀ ਜੇ ਸਹੀ ਜੇ ਤੁਰਿਆ ਜਾਂਦੇ ਹੁਣ ਇਹਨੂੰ। ਪਰ ਇਹਨੂੰ ਰੱਖ ਕੇ ਮੜਾ ਜਾ ਇੱਥੋਂ। ਬਾਬਾ ਇਧਰੋਂ ਵੇਖ ਕੇ ਮੜਾ ਆ, ਇਧਰੋਂ ਵੇਖ ਕੇ ਮੜਾ, ਪਰ ਇਹਨੂੰ ਰੱਖ। ਚੁੱਕ ਨਾ, ਲਿਫਟ ਨਾ ਚੁੱਕ ਜਿਆਦੀ, ਥੱਲੇ ਲੱਗ ਜਾਣਾ ਉਧਰੋਂ। ਲਿਫਟ ਨਾ ਚੁੱਕ, ਨਾ ਨਾ ਨਾ, ਥੱਲੇ ਪਿੱਛੇ ਥੱਲੇ ਲੱਗ ਜਾਣਾ ਇਹਨੇ, ਲੇਰ ਹੋ ਜਾਣਾ ਵਾ। ਬਸ ਇੰਨਾ ਕੁ ਜਾਣਦੇ, ਇੱਥੇ ਕੁ ਜਾਣਦੇ, ਬਸ ਠੀਕ ਆ, ਇੱਥੇ ਕੁ ਰਹਿਣ ਦੇ। ਜਾਣਦੇ ਜਾਣਦੇ, ਕੋਈ ਨਹੀਂ।
ਹੱਥ ਪਾ ਪਾ ਖੜਨਾ ਪਊ ਜਾਂ ਏਦਾਂ ਜਾਊਗਾ?
ਨਹੀਂ ਨਹੀਂ, ਬਹੁਤ ਤਾਰਾਂ ਤਾਂ ਬਹੁਤ ਉੱਚੀਆਂ ਵਾ, ਤਾਰਾਂ ਦਾ ਨਹੀਂ ਕੋਈ ਚੱਕਰ, ਕੰਬਾਈਨ ਜਿੰਨਾ ਵੀ ਨਹੀਂ ਆ।
ਹੈਂ ਮੋਨੇ ਓਏ ਮੋਨਿਆ, ਡੋਲੀ ਵਾਲੀ ਕਾਰ ਵਾਂਗੂ ਏਦਾਂ ਹੱਥ ਪਾ ਪਾ ਖੜੋਗੇ?
ਹਾਂ
ਮੈਂ ਡੋਲੀ ਵਾਲੀ ਕਾਰ ਵਾਂਗੂ ਹੋਰ ਵੀ ਡੋਲੀ ਵਾਲੀ ਕਾਰ ਵਾਂਗੂ ਏਦਾਂ ਹੀ ਖੜੋਗੇ?
ਆਹੋ ਆ, ਬਸ ਬਸ ਇਦਾਂ ਹੀ ਤੇ
ਅੱਛਾ, ਏਦਾਂ ਹੱਥ ਪਾ ਪਾ ਖੜਨਾ ਇਹਨੂੰ।
ਬਸ ਤੁਰਿਆ ਜਾਣਾ ਹੁਣ ਇਹਨੇ ਸਿੱਧੇ ਸਿੱਧੇ ਤੇ, ਹੁਣ ਤਾਂ ਕੋਈ ਚੱਕਰ ਨਹੀਂ।
ਹਾਂ, ਡੋਲੀ ਵਾਲੀ ਕਾਰ ਵਾਂਗੂ ਹੱਥ ਪਾ ਕੇ ਰੱਖੋ ਇਹਨੂੰ।
ਬਸ ਮਾੜਾ ਜਿਹਾ ਲਾਰਾ ਨਾ ਦਵੇ, ਬਸ ਹੱਥ ਜਿਹਾ ਰੱਖਣਾ ਪਊਗਾ।
ਕਰਦਾ ਹਜੇ ਜਾਣ ਦੇ, ਹਜੇ ਨਾ ਗੱਡੀ ਜਦੋਂ ਉੱਥੋਂ ਯੂ ਟਰਨ ਹੋ ਗਿਆ ਉਦੋਂ ਗੱਡੀ, ਜਦੋਂ ਇੱਥੋਂ ਮੁੜ ਗਿਆ।
ਬਸ ਲਾਰਾ ਜਿਹਾ ਨਾ ਇੰਜ ਵੱਜੇ, ਬਾਕੀ ਕੋਈ ਨਹੀਂ ਆ।
ਹਾਂ
ਉਥੋਂ ਰਾਹ ਰੂ ਤੋਂ ਮਾੜਾ ਜਿਹਾ ਵੇਖ ਕੇ ਬਸ।
ਯਾਰ, ਤੂੰ ਚਿੰਤਾ ਕਾਹਦੀ ਕਰਦਾ ਇਹਨੂੰ ਐਵੇਂ ਐਦਾਂ ਵਿਆਹ ਵਾਲੀ ਕਾਰ ਤੋਰੀ ਦੀ।
ਕੀ ਆਂਦਾ? ਬਸ ਬਾਬਾ ਇਸੇ ਗੇਰ 'ਚ ਹੀ ਜਾਂਦੀ ਜਿਹੜੇ 'ਚ ਹੈਗਾ।
ਓਏ ਪ੍ਰਭਾਤ ਫੇਰੀ ਨੀ ਡੋਲੀ ਵਾਲੀ ਕਾਰ ਏਦਾਂ ਤੋਰੀ, ਉੱਤੋਂ ਤਾਰ ਵੀ ਵੇਖ ਲਓ,
ਬਸ ਪਰਲਾ ਬੰਨਾ ਵੇਖ ਕੇ ਬਾਬਾ ਮਾੜਾ ਚੈਨਲ ਚ ਉਹਨਾਂ ਨਾ ਲੱਗ ਜੇ।
ਉੱਤੋਂ ਤਾਰ ਹੀ ਵੇਖ ਲਈ। ਹੈਂ, ਇੱਥੇ ਲੈ ਪਾਉਗੇ?
ਜਿੱਥੇ ਜਿੱਥੇ ਉਹ
ਲਈ ਚੱਲ, ਲਈ ਚੱਲ, ਲਈ ਚੱਲ। ਇਹ ਰਾਤ ਤੱਕ ਪਹੁੰਚ ਜਾਊਗਾ। ਓਏ ਆ ਟੋਰਾ ਡੱਡਾ ਜਿਹਾ ਪਰਾ ਕਰ। ਨਹੀਂ, ਇੱਥੇ ਕਿਹੜਾ, ਇੱਥੇ ਕਿਹੜਾ ਪਰ ਟਾਇਰ ਹੈਗਾ?
ਬਸ ਮਾੜਾ ਜਿਹਾ ਵੇਖ ਕੇ, ਇਥੋਂ ਮੋੜ ਤੋਂ ਮਾੜਾ ਵੇਖ ਕੇ, ਬਾਕੀ ਕੋਈ ਨਹੀਂ ਆ।
ਓਏ ਇੱਥੇ ਕਿਹੜਾ ਟਾਇਰ ਹੈਗਾ?
ਮੈਂ ਸਾਲਾ ਤੂੰ ਆਇਆ ਨਹੀਂ ਸਾਡੇ ਮੇਲੇ ਵਿੱਚ।
ਕੋਈ ਨਹੀਂ ਕੋਈ ਨਹੀਂ, ਐ ਜਾਣਾ ਐ।
ਹਾਂ, ਮੈਨੂੰ ਆਖਿਆ ਕਿੱਧਰ ਆਖਿਆ ਮੈਨੂੰ?
ਲੈ ਫੋਨ ਕਿੰਨੇ ਕੀਤਾ ਸੀ?
ਲੈ ਨਹੀਂ, ਧਿਆਨ ਨਹੀਂ ਰਿਹਾ ਮੈਨੂੰ। ਜਦੋਂ ਜਦੋਂ ਉਹਦਾ ਉਹਦਾ ਫੋਨ ਆਇਆ ਨਾ, ਉਦੋਂ ਮੈਂ ਇੱਥੇ ਨਹੀਂ ਹੈਗਾ।
ਬਸ ਇੱਥੋਂ ਕੀ ਮਾੜਾ ਜਿਹਾ ਵੇਖ ਕੇ ਤਾਰਨਾ ਪੈਣਾ, ਮੁੜ ਕੇ ਪੱਧਰਾ ਪੱਧਰਾ ਤੁਰਿਆ ਜਾਣਾ ਨੇ।
ਆ ਇਹਨੂੰ ਹੱਥ ਪਾ ਕੇ ਰੱਖੋ ਓਏ ਮੋੜਾ, ਇੱਥੋਂ ਹੱਥ ਪਾ ਕੇ ਰੱਖ, ਪੌਡੇ ਰੱਖਣੇ ਸੀ।
ਬਸ ਇੱਥੋਂ ਕੀ ਮਾੜਾ ਮੋੜ ਜੇ ਤੋਂ ਹੀ ਆ।
ਤਾਂ ਪਰਲੇ ਬੰਨੇ ਰੂੜੀ ਆ, ਕੋਈ ਗੱਲ ਨਹੀਂ। ਮੋੜਿਆ ਪਰਲੇ ਬੰਨੇ ਰੂੜੀ, ਕੋਈ ਚੱਕਰ ਨਹੀਂ ਆ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਐਡੀ ਨਹੀਂ ਕੋਈ ਗੱਲ।
ਨਹੀਂ ਨਹੀਂ, ਕੋਈ ਨਹੀਂ, ਕਿਤੇ ਨਹੀਂ ਜਾਂਦਾ ਏਡੀ ਛੇਤੀ।
ਲੱਗਣਾ ਨਹੀਂ ਆ ਸੈਂਟਰ ਰੇੜੀ ਦੇ ਉੱਤੇ ਦੱਬ ਕੇ ਰੱਖ ਬਾਬਾ ਇਹਨੂੰ।
ਆਹ ਨਾਲੇ ਉੱਤੇ ਦੂਜਾ ਲੱਗ ਜਾਣਾ ਵਾ ਪੱਲੇ ਬੰਨੇ।
ਇਧਰੋਂ ਮਾੜਾ ਜਿਹਾ ਧਿਆਨ ਨਾਲ, ਮਾੜਾ ਚੁੱਕ ਕੇ ਰੱਖ ਇਧਰੋਂ। ਪਰਲੇ ਬੰਨੇ ਚੁੱਕ ਕੇ ਰੱਖੋ, ਮਾੜਾ ਚੁੱਕ ਕੇ।
ਪਰਲੇ ਬੰਨੇ ਚੁੱਕ ਕੇ ਹੁਣ।
ਮਹਾਰਾਜ ਜੀ ਕੀ ਹਾਲ ਨੇ? ਜਾਣ ਦੋ, ਜਾਣ ਦੋ, ਕੋਈ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜਾਓ, ਅੱਗੇ ਅੱਗੇ ਜਾਓ।
ਬਸ ਵੇਖ ਕੇ ਪੱਧਰਾ ਪੱਧਰਾ ਤੁਰਿਆ ਜਾਂਦੇ ਹੁਣ।
ਆ ਜਾ ਪਿੱਛੇ।
ਪਰਲਾ ਬੰਨਾ ਵੇਖ ਕੇ। ਆਉਂਦੇ ਆਉਂਦੇ, ਕੋਈ ਨਹੀਂ ਆਉਂਦੇ।
ਆ ਜਾ। ਇਹ ਝੂਲੀ ਜੀ ਜਾਂਦਾ ਵੀਡੀਓ ਦਿਮਾਗ ਆਈ ਨਹੀਂ
ਰੱਖਣਾ ਕਿੱਧਰ ਦੀ ਆ? ਉਹ ਪਰਲਾ ਬੰਨਾ, ਪਰਲਾ ਬੰਨਾ ਸਾਫ਼ ਕਰਨਾ ਪੈਣਾ ਆਪਾਂ ਨੂੰ ਆ ਜਿਹੜਾ।
ਮੈਂ ਏਦਾਂ ਹੀ ਪਾ ਦੇਣੀ।
ਆਹੋ, ਉੱਥੋਂ ਬੈਕ ਲਵਾ ਲਈਏ ਇੱਥੋਂ ਵੀਰ ਤੋਂ। ਰਾਹ ਤੇ ਸਾਫ਼ ਕਰ ਦੇ ਯਾਰ, ਆਪਾਂ ਨੂੰ ਘੁਮਾਉਣਾ ਪੈਣਾ ਵਾ ਇਹਦਾ ਮੂੰਹ ਉਧਰੋਂ ਐ ਬੈਕ ਲਾ ਕੇ ਸਿੱਧੇ ਦਾ ਸਿੱਧੇ ਹੀ।
ਕਰਨਾ ਪੈਣਾ ਆਪਾਂ ਹਨਾ।
ਆਹ ਤੇ ਸਿੱਧੇ ਦਾ ਸਿੱਧਾ ਹੀ ਬੈਕ ਲਾ ਦਿੰਦੇ ਉਧਰੋਂ।
ਹੈਂ ਕਿਆ
ਤੇ ਇੱਥੋਂ ਤੂੰ ਮੰਗਾਦਾ ਗਾੜੀਆਂ।
ਗਾੜੀਆਂ ਕਿੱਧਰੋਂ ਘੁੰਮੂਗਾ ਯਾਰ? ਲਾਉਣਾ ਤੇ ਆਪਾਂ ਐਨੂੰ ਆ ਬੈਕ, ਪਰਾਂ ਨੂੰ ਮੂੰਹ ਕਰਨਾ, ਉਧਰੋਂ ਬੈਕ ਲਵਾਵਾਂਗੇ ਨਾ ਇਧਰੋਂ ਟਰਾਲਾ।
ਕਿਹਦੀ ਉਹਦੀ ਅੱਡੀ ਆ ਰੇਸ ਕਦੋਂ ਦੀ ਯਾਰ?
ਆ ਪੁੱਟਣਾ ਪੈਣਾ ਆਪਾਂ ਨੂੰ, ਚੁੱਕਣਾ ਪੈਣਾ ਸਮਾਨ। ਆ ਚੁਕਾਈਏ ਫਿਰ ਉਹਨਾਂ ਨੂੰ,
ਅਸੀਂ ਚੱਲੇ ਆ।
ਉਹ ਚੁਕਾਈਏ ਤੇ ਟਰਾਲਾ ਬੈਕ ਉੱਥੋਂ ਟਰੈਕਟਰ ਬੈਕ ਕਰਕੇ ਆ ਵੀ ਪੁੱਟਣਾ ਪੈਣਾ ਆਪਾਂ ਨੂੰ।
ਕਿਆ ਕੱਟਣਾ ਹੁੰਦਾ?
ਆਹੋ, ਆ ਕੀ ਆ? ਥੰਮੀ ਜੀ ਉਤਰਾਂ ਗੱਡੀ ਆ।
ਅਸੀਂ ਆ ਇਹਨੂੰ ਨਹੀਂ ਦੱਸਣਾ ਕਿਉਂ ਤੈਨੂੰ ਜਾ ਛੱਡ ਯਾਰ, ਛੱਡ ਦੇ।
ਆਹ ਇਹ ਤੇ ਚੱਲ ਪੁੱਟੀ ਜਾਣੀ ਆ।
ਉਹ ਤੇਰੀ, ਉਹ ਤੇਰੀ, ਉਹ ਤੇਰੀ। ਪੁੱਟੀ ਜਾਂਦੇ ਵੀਡੀਓ ਚ ਐਲੀਗੇਸ਼ਨ ਲੱਗ ਜੂਗੀ।
ਇਹ ਕਰਨ ਆ
ਇਹ ਤੋੜ ਦੇ।
ਬਸ ਲਾ ਲਿਆ ਜ਼ੋਰ।
ਜਾ ਗੁਰਾਂ ਨੇ ਨਲਕਾ ਪੁੱਟਦਾ ਤੇ ਤੋਂ ਰੁੱਖ ਨਹੀਂ ਪੁੱਟਿਆ ਗਿਆ।
ਆਹ ਇੱਟਾਂ ਚੁੱਕਦੀ ਆ,
ਨਹੀਂ ਉਹ ਢਿੱਲਾ ਹੋ ਗਿਆ।
ਆਹ ਇੱਟਾਂ ਚੁਕਾਈਏ ਤੇ ਇਧਰੋਂ ਬੈਕ ਲਾਈਏ ਆਪਾਂ। ਆਪਾਂ ਇਧਰੋਂ ਆਹ ਕੀ ਆ? ਉਹ ਚੈਨਲ ਵੈਲਡਿੰਗ ਵਾ ਕੁਛ ਕੇ ਜਾਂ ਕਿਵੇਂ ਆ?
ਪੁੱਟਿਆ ਜਾਣਾ ਵਾ, ਪੁੱਟਿਆ ਨਹੀਂ ਨਹੀਂ ਪੁੱਟਿਆ ਜਾਣਾ ਵਾ।
ਨਹੀਂ, ਉਸ ਤਰ੍ਹਾਂ ਹੀ ਲੱਕੜ ਜੀ ਫਸਾਈ ਵਿੱਚ ਆ, ਲੱਕੜ ਜੀ ਫਸਾਈ ਆ ਵੀ ਕੱਢਣੀ ਪੈਣੀ ਆਪਾਂ ਨੂੰ।
ਫੜ ਹੁਣ। ਨਹੀਂ ਪੁੱਟਿਆ ਜਾਣਾ ਵਾ।
ਆ ਵੀ ਥੰਮੀ ਜੀ ਪੁੱਟਣੀ ਪੈਣੀ ਹੈ।
ਐਨੂੰ ਠਾਹ ਨੂੰ ਦੱਬ ਯਾਰ। ਕਿਵੇਂ? ਪਿੱਛੇ ਨਾ ਖੁੱਲਾ ਜੂ। ਚੱਲ ਹੁਣ ਵੇਖੀ।
ਨਹੀਂ,
ਲੈ
ਉਹ ਤੁਹਾਡੇ ਪੈਰਾਂ ਦਾ ਕਰਕੇ ਤਾਂ ਨਹੀਂ ਆਉਂਦੀ ਮਿੱਟੀ। ਪੈਰ ਖੁੱਲੇ ਖੁੱਲੇ ਕਰਕੇ ਰੱਖੋ, ਮਿੱਟੀ ਤਾਂ ਨਹੀਂ ਆਉਂਦੀ ਤੁਹਾਡੇ ਪੈਰਾਂ ਕਰਕੇ।
ਬਸ ਠੀਕ ਹੈ, ਤੇ ਪੁੱਟਿਆ ਗਿਆ ਤੇ।
ਚੱਲ ਯਾਰ।
ਇੱਟਾਂ ਕਰੀਏ ਪਾਸੇ।
ਵੇਖਣ ਨੂੰ ਤਾਂ ਇਦਾਂ ਹਿੱਲਣ ਡਿਆ ਸਾਲੇ।
ਇਹਨੂੰ ਆਖਿਆ ਵੀ ਵੀ ਮੈਂ ਸਫਾਈ ਕਰ ਲਈ ਉੱਥੇ, ਹੁਣ ਲਾ ਦੇਣਾ ਸੀ। ਮੈਂ ਕਿਹਾ ਹੁਣ ਚੁੱਕ ਦਿਓ।
ਉਹਨੇ ਐ ਦੀ ਗੱਲ ਯਾਰ।
ਛੋਟੇ ਵੀਰ, ਇਹਨੂੰ ਦੋ ਮਿੰਟ ਰੁਕ ਤੂੰ, ਆ ਇੱਟਾਂ ਚੁੱਕੀਏ, ਇੱਟਾਂ ਕਰੋ ਪਾਸੇ।
ਆਕਾਸ਼, ਵੀਡੀਓ ਰਹਿਣ ਦੇ, ਵੀਡੀਓ ਰਹਿਣ ਦੇ।
ਆ ਲੱਕੜਾਂ ਲੁੱਕੜਾਂ ਹੀ ਕਰ ਦਈਏ ਪਰੇ ਨੂੰ, ਕਿਉਂਕਿ ਆਪਾਂ ਇੰਜ ਹੀ ਬੈਗ ਲਾ ਦੇਣਾ ਟਰਾਲਾ ਇੱਥੇ ਤੇ ਸਿੱਧੇ ਸਿੱਧਾ ਮੁੜ ਕੇ ਆਪਾਂ ਉਹ ਫਰਸ਼ ਤੇ ਵੀ ਚੜਾ ਦਾਂਗੇ, ਤਾਂ ਵੀ ਕੋਈ ਨਹੀਂ ਆ, ਫਰਸ਼ ਤੇ ਵੀ ਚੜ ਜੂਗਾ।
ਮੈਂ ਨਾ ਫਰਸ਼ ਤੇ ਚੜਾ ਦੀ ਚੜਾ ਲੱਗਦਾ।
ਬਸ ਇੰਨਾ ਕਿ ਆ ਰੇੜ ਜਿਹਾ ਬਣਿਆ ਹੋਣਾ ਚਾਹੀਦਾ, ਇਧਰਲੇ ਪਾਸਿਓਂ ਅੱਟ ਨਹੀਂ ਲੱਗਣੀ ਚਾਹੀਦੀ, ਫਿਰ ਚੜ ਜੂਗਾ ਬੈਕ ਸਿੱਧੇ ਦਾ ਸਿੱਧਾ ਹੀ ਚੜ ਜਾਣਾ ਵਾ। ਬਸ ਬੈਕ ਧਿਆਨ ਨਾਲ ਲਾਉਣਾ ਪੈਣਾ।
ਇਹਨਾਂ ਨੇ ਸਫਾਈ ਨਹੀਂ ਕੀਤੀ ਗੁਰਾਂ ਉਹਨਾਂ ਦੀ। ਚੰਨਾ ਬੜਾ ਖੁਸ਼ ਸੀ ਹੁਣ।
ਕਿਉਂ
ਐ ਗੁਰਾ ਵਾ ਜੀ ਰਹਿੰਦਾ ਹੁਣ ਕੱਲ ਪਰਸੋਂ ਦਾ ਕਿਆ ਹੋਇਆ, ਸਾਈਕਲ ਤੇ ਭੱਜਾ ਫਿਰਨ ਡਿਆ ਉਦੋਂ ਦਾ।
ਹੁਣ ਭਰਾਵਾ ਅੱਗ ਨਹੀਂ ਲਾਉਂਦਾ ਉਹ,
ਨਹੀਂ, ਅੱਗ ਤੇ ਹਜੇ ਤਾਂ ਹੀ ਤੇ ਲਾਉਣ ਡਿਆ, ਬਾਅਦ ਦਾ ਮੈਨੂੰ ਪਤਾ ਨਹੀਂ।
ਹਾਲੇ ਲਾਉਂਦਾ ਵਾ। ਹਿੱਸਾ ਤੇ ਆਪਣਾ ਸੈਂਟਰ 'ਚ ਜੀ ਆ ਜਾਣਾ ਉਹਦਾ, ਹਿੱਸਾ ਤੇ ਆਪਣਾ ਸੈਂਟਰ 'ਚ ਆਉਣਾ। ਆਹੋ, ਆਹ ਇੱਟਾਂ ਚੁੱਕ ਲਈਏ, ਆੜੀਆਂ ਆਹ ਚੁੱਕ ਲਈਏ।
ਰਹਿਣ ਦੇ ਬਹੁਤ ਆ। ਮੈਨੂੰ ਫੋਨ ਦੇ, ਮੇਰਾ ਆਈਫੋਨ।
ਜਾਂਦੇ ਉਹ ਕੋਈ ਨਹੀਂ ਬਾਬਾ, ਹੌਸਲਾ ਰੱਖ, ਕੋਈ ਨਹੀਂ, ਹੱਥੀਂ ਕਰ ਲਾਂਗੇ ਯਾਰ ਮਾੜਾ ਮੋਟਾ, ਕੋਈ ਨਹੀਂ, ਮਾੜਾ ਜਿਹਾ ਮਾੜਾ ਜਿਹਾ ਵੱਟ ਕੇ ਹੋਰ ਆਉਣ ਦੇ, ਕੋਈ ਨਹੀਂ, ਹੱਥ ਨਾਲ ਕਰ ਲਾਂਗੇ, ਕੋਈ ਗੱਲ ਨਹੀਂ ਗੀ। ਮਾੜਾ ਪਿਛਾਂਹ ਜਾਣ ਦੇ ਉਤਰਾਂ ਤੂੰ। ਹੈਲੋ ਹੈਲੋ, ਹਾਂ ਹਾਂ, ਇੱਕ ਮਿੰਟ ਬਸ, ਡੱਕ ਦੇ ਇੱਥੇ, ਡੱਕ ਦੇ, ਡੱਕ ਦੇ, ਲਾ ਦੇ ਇੱਥੇ ਲਿਫਟ, ਲਾ ਦੇ ਲਿਫਟ।
ਪਿੱਛੇ ਦਰਖਤ ਆ, ਥੋੜਾ ਗਾਂਹ ਕਰਕੇ ਤੇ ਫਿਰ ਪਰਾਂ ਨੂੰ ਕਰਾ ਲਈਏ।
ਓ ਯਾਰ ਹੱਥੀਂ ਕਰ ਲੈਨੇ ਯਾਰ, ਬਾ ਲਾ ਦੇ ਇੱਥੇ ਯਾਰ। ਕਿਉਂ? ਅੱਛਾ ਲਾਈਟ ਦਾ ਕਰਕੇ, ਚੱਲ ਕੋਈ ਨਹੀਂ, ਰਹਿਣ ਦੇ ਫਿਰ।